ਜੀ ਬਾਬਾ ਜੀ, ਬਾਬਾ ਜੀ, ਇਹ ਕਿਹੜੀ ਜਗ੍ਹਾ ਹੈ ਤੇ ਕਿੰਨਵਾਂ ਜਿਹੜਾ ਭੰਡਾਰਾ ਕਰਵਾਇਆ ਜਾ ਰਿਹਾ?
ਇਹ ਜੀ ਗਿਆਰ੍ਹਵੀਂ ਦੀ ਸਰਕਾਰ ਗੌਂਸ ਪਾਕ ਦੀ ਜਗ੍ਹਾ ਜੀ ਤੇ ਪੰਦਰਵਾਂ ਭੰਡਾਰਾ ਵਾ ਜੀ ਇਹ ਪਿੰਡ ਹਰਦੋਛੰਨੀ।
ਬਾਬਾ ਜੀ, ਜਿਹੜੀਆਂ ਸੰਗਤਾਂ ਹੈ ਕਿੱਥੋਂ ਕਿੱਥੋਂ ਪੁੱਜਦੀਆਂ ਇੱਥੇ?
ਇਹ ਤੇ ਉਹਨਾਂ ਦੀ ਕਿਰਪਾ ਰਹਿਮਤ ਦੇ ਸਦਕੇ ਬਹੁਤ ਦੂਰ ਤੱਕ ਆਉਂਦੇ ਜਾਂਦੇ ਨੇ ਤੇ ਉਹਨਾਂ ਦੀ ਕਿਰਪਾ ਰਹਿਮਤ ਬਹੁਤ ਜ਼ਿਆਦਾ ਜਿਹੜਾ ਵੀ ਆਂਦਾ ਜਾਂਦਾ ਉੱਤੇ ਹੁੰਦੀ ਆ ਤੇ ਉਹ ਫੇਰ ਦੁਬਾਰਾ ਭੌਂ ਕੇ ਆਉਂਦੇ ਨੇ, ਕਿਉਂਕਿ ਸਰਕਾਰਾਂ ਦੀ ਰਹਿਮਤ ਹੀ ਇੰਨੀ ਹੁੰਦੀ ਆ ਕਿ ਉਹਨੂੰ ਜੋ ਮੰਗਦਾ ਵਾ ਉਹ ਸਭ ਕੁਝ ਇੱਥੋਂ ਮਿਲਦਾ ਵਾ ਤੇ ਇਸੇ ਕਾਰਨ ਕਈ ਆਂਦੇ ਨੇ ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਆ।
ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ?
ਜਿਸ ਤਰ੍ਹਾਂ ਦੀ ਵੀ ਕਿਸੇ ਦੀ ਹੋਵੇ, ਜਿਸ ਤਰ੍ਹਾਂ ਕਿਸੇ ਦੇ ਘਰ ਕਈ ਟਾਈਮ ਤੋਂ ਬੱਚਾ ਨਹੀਂ ਹੁੰਦਾ, ਕਈ ਵਾਰੀ ਘਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਕਿਸੇ ਗੱਲ ਦੀ, ਜਾਂ ਕਿਸੇ ਵੇਲੇ ਕੋਈ ਸਰੀਰੀ ਨੁਕਸ ਹੁੰਦਾ, ਉਹਦੀ ਵੀ ਕਿਸੇ ਵੇਲੇ ਪ੍ਰੋਬਲਮ ਹੁੰਦੀ ਹੈ ਕਿਸੇ ਨੂੰ, ਤੇ ਉਹਦੇ ਕਾਰਨ ਸਰਕਾਰਾਂ ਕੋਲੋਂ ਆਣ ਕੇ ਜਿਹੜੀ ਵੀ ਗੱਲ ਕਰਦੇ ਨੇ ਉਹ ਪੂਰੀਆਂ ਹੁੰਦੀਆਂ ਜੀ ਹਰ ਇੱਕ ਦੀਆਂ।
ਤੇ ਬਾਬਾ ਜੀ, ਆਪਾਂ ਦੇਖਦੇ ਹਾਂ ਸੰਗਤਾਂ ਬੜੀਆਂ ਦੂਰੋਂ ਦੂਰੋਂ ਪੁੱਜਦੀਆਂ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਕਰ ਰਹੀਆਂ, ਤੇ ਕੀ ਸੁਨੇਹਾ ਦੇਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਸੁਨੇਹਾ ਮੇਰਾ ਇਹੀ ਹੈ ਕਿ ਚਲੋ ਅਸੀਂ ਚਾਹੁੰਦੇ ਹਾਂ ਕਿ ਦੇਖੋ ਜਿਸ ਤਰ੍ਹਾਂ ਦੇ ਮਾਹੌਲ ਚੱਲਣ ਦੇ ਨੇ, ਇਹਨਾਂ ਕੋਲ ਬਚ ਕੇ ਰਹੋ ਤੇ ਸਹੀ ਆ ਕਿ ਜਿੱਥੇ ਕੋਈ ਇਹੋ ਜਿਹਾ ਕੋਈ ਨਹੀਂ, ਕੋਈ ਇਹੋ ਜਿਹਾ ਕੰਮ ਕਰਦਾ, ਕੋਈ ਨਹੀਂ ਕਿਸੇ ਨੂੰ ਗੁੰਮਰਾਹ ਕਰਦਾ, ਉੱਥੇ ਜਾਣਾ ਚਾਹੀਦਾ, ਦੂਸਰੇ ਥਾਂ ਤੇ ਨਹੀਂ ਜਾਣਾ ਚਾਹੀਦਾ ਕਿ ਜਿਹੜਾ ਵਹਿਮਾਂ ਭਰਮਾਂ 'ਚ ਪਾਉਂਦਾ ਵਾ।
ਤੇ ਬਾਬਾ ਜੀ, ਕਿਹੜੇ ਕਿਹੜੇ ਪ੍ਰੋਗਰਾਮ ਅੱਜ ਰੱਖੇ ਗਏ ਨੇ?
ਅੱਜ ਕੁਝ ਸਾਸਾਂਗੀ ਨਾਲ ਤੇ ਨਾਲ ਮਹਿਫਲ ਲੱਗਣੀ ਸੀ, ਥੋੜ੍ਹੀ ਬਹੁਤਾ ਨਾਲ ਕੰਮ ਲੰਗਰ ਦਾ ਨਾਲ ਚੱਲਣ ਡਿਆ ਸਰਕਾਰਾਂ ਦੀ ਕਿਰਪਾ ਰਹਿਮਤ ਸਦਕੇ, ਤੇ ਚਲੋ ਲੰਗਰ ਛਕਣ ਡਈਆਂ ਸੰਗਤਾਂ।
ਅਹ ਆਉਣ ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਰਹਿਣਗੇ ਅਗਲੇ ਸਾਲਾਂ 'ਚ?
ਉਹ ਤੇ ਹੁਣ ਇਹਨਾਂ ਦੀ ਮੌਜ ਆ, ਜਿੱਦਾਂ ਦਾ ਚਾਹਣਗੇ ਉਦਾਂ ਦੇ ਕਰ ਲੈਣਗੇ, ਠੀਕ ਹੈ। ਇਹ ਤੇ ਇਹਨਾਂ ਦੀ ਮੌਜ ਦੇ ਮੁਤਾਬਕ ਹੀ ਆ, ਜਿੱਦਾਂ ਸੰਗਤਾਂ ਆਉਂਦੀਆਂ ਜਾਂਦੀਆਂ ਨੇ। ਹੁਣ ਵੀ ਜੀਆਂ ਪਰਿਵਾਰ ਨੇ ਕਹਿੰਦੇ ਵੀ ਅੱਗੇ ਨਾਲੋਂ ਬਾਬਾ ਜੀ ਹੋਰ ਵਧਾਓ, ਹੋਰ ਵਧਾਓ, ਪਰ ਲੇਕਿਨ ਗੱਲ ਤੇ ਇਸ ਗੱਲ ਦੀ ਹੈ ਵੀ ਹਰ ਗੱਲ ਦੇ ਨਾਲ ਜਿਸ ਤਰ੍ਹਾਂ ਕੋਈ ਚੱਲਦਾ ਪਿਆ ਵਾ ਉਸੇ ਤਰ੍ਹਾਂ ਦਾ ਹੀ ਪਹਿਲਾਂ ਵਾਂਗਾ ਚੱਲਦਾ ਪਿਆ ਵਾ।
ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀ ਜਿਹੜੀਆਂ ਸੰਗਤਾਂ ਹੈ ਇਸ ਦਰਬਾਰ ਨਾਲ ਜੁੜੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ।
ਜੀ।
ਤੇ ਕਿਸ ਤਰ੍ਹਾਂ ਲੱਗਦਾ ਹੈ ਕਿ ਸੰਗਤਾਂ ਦਾ ਪਿਆਰ?
ਬਹੁਤ ਵਧੀਆ ਲੱਗਦਾ ਜੀ। ਦੇਖੋ ਅਸੀਂ ਵੀ ਇਸ ਗੱਲ ਨੂੰ ਮੰਨਦੇ ਹਾਂ ਕਿਉਂਕਿ ਜਿਹੜੀ ਵੀ ਕੋਈ ਗੱਲ ਕਹਿ ਕੇ ਜਾਂਦਾ ਉਹਦੀ ਹਰ ਇੱਕ ਦੀ ਪੂਰੀ ਹੁੰਦੀ ਆ, ਉਹਦੇ ਕਾਰਨ ਸਾਡੀ ਵੀ ਇੱਜ਼ਤ ਮਾਣ ਲੋਕ ਕਰਦੇ ਨੇ ਜਾਂ ਬਾਹਰ ਅੰਦਰ ਉਹ ਸੰਗਤ ਜਿੰਨੀ ਹੈਗੀ ਆ ਉਹਨਾਂ ਦੀ ਸਦਕੇ ਸਾਡੀ ਵੀ ਇੱਜ਼ਤ ਮਾਣ ਇੰਨਾ ਕਰਦੇ ਨੇ ਲੋਕ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਆਪਣੇ ਮੂੰਹ ਚੋਂ, ਕਿਉਂਕਿ ਸਿਰਫ ਰਹਿਮਤ ਉਹਨਾਂ ਦੀ ਆ। ਯਾਰ ਮਿਲੀ ਸਰਕਾਰ ਗੌਸ ਪਾਕ ਦੀ ਯਾਰ ਰਹਿਮਤ ਆ ਜੀ।
ਜੀ ਹਾਂਜੀ, ਕੀ ਕਹਿਣਾ ਚਾਹੋਗੇ ਇਸ ਦਰਬਾਰ ਬਾਰੇ?
ਅਸੀਂ ਜੀ ਇਸ ਦਰਬਾਰ ਬਾਰੇ ਕਹਿਣਾ ਚਾਹਾਂਗੇ ਕਿ ਸਾਡੇ ਬਾਬਾ ਜੀ ਜੱਸਾ ਸ਼ਾਹ ਜੀ ਇਸ ਬਾਬੇ ਦਾ ਭੰਡਾਰਾ ਬਹੁਤ ਖੁਸ਼ੀਆਂ ਨਾਲ ਮਨਾਉਂਦੇ ਨੇ। ਜੋ ਵੀ ਇਹਨਾਂ ਦੇ ਦਰਬਾਰ ਤੇ ਸੰਗਤਾਂ ਆਉਂਦੀਆਂ ਨੇ, ਇਹਨਾਂ ਦੇ ਦਰਬਾਰ ਤੋਂ ਗਿਆਰ੍ਹਵੀਂ ਵਾਲੀ ਸਰਕਾਰ, ਇਹਨਾਂ ਦੇ ਦਰਬਾਰ ਦੇ ਉੱਤੋਂ ਸੰਗਤਾਂ ਝੋਲੀਆਂ ਭਰ ਕੇ ਜਾਂਦੀਆਂ ਨੇ ਤੇ ਬਾਬਾ ਜੀ ਖੁਸ਼ੀਆਂ ਦੇ ਨਾਲ ਬਹੁਤ ਵਧੀਆ ਭੰਡਾਰਾ ਕਰਦੇ ਨੇ। ਪਰਮਾਤਮਾ ਇਹਨਾਂ ਦਾ ਭੰਡਾਰਾ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਇਹ ਲੰਗਰ ਚੱਲਦੇ ਰਹਿਣ। ਜੀ ਆ ਬਾਬਾ।
ਹੈ।
ਹਾਂਜੀ।
ਹਰਦੋਛੰਨੀਆਂ ਦੇ ਵਿੱਚ ਭੰਡਾਰਾ ਧੂਮ ਧਾਮ ਨਾਲ ਮਨਾਇਆ ਜਾਂਦਾ। ਗਿਆਰ੍ਹਵੀਂ ਵਾਲੇ ਪੀਰ ਦੀ ਸਰਕਾਰ ਗੌਸ ਪਾਕ ਦੀ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਸੱਚੀ ਸਰਕਾਰ ਸੰਤਾਂ ਦੀ ਤੇ ਮ- ਮਨਾਉਂਦੇ, ਹਰ ਸਾਲ ਮਨਾਉਂਦੇ ਧੂਮ ਧਾਮ ਨਾਲ। ਪੰਦਰਵੀਂ ਸਰ ਪੰਦਰਵਾਂ ਭੰਡਾਰਾ ਏ ਪੰਦਰਵੀਂ ਸਰਕਾਰ ਦਾ।
ਤੇ ਜਿਹੜੀਆਂ ਸੰਗਤਾਂ ਕਿੱਥੋਂ ਕਿੱਥੋਂ ਪੁੱਜਦੀਆਂ?
ਸੰਗਤਾਂ ਬੜੀ ਬੜੀ ਦੂਰੋਂ ਆਉਂਦੀਆਂ ਨੇ, ਬੜੀ ਬੜੀ ਦੂਰੋਂ ਸੰਗਤਾਂ ਆਉਂਦੀ ਆ। ਦੇਖੋ, ਦੀਨਾ ਨਗਰ ਦਾ ਆਲੀ ਨਗਰ, ਸਾਰੇ ਗਲ ਨਗਰ ਦੀਆਂ ਆਉਂਦੀਆਂ, ਆਣ ਕੇ ਤੇ ਆਪਣੇ ਆਪਣੇ ਦੁੱਖ ਸਰੀਰ ਜੋ ਹੁੰਦਾ ਉਹ ਦੱਸਦੀਆਂ ਨੇ ਤੇ ਮਹਾਰਾਜ ਜੀ ਕਰਦੇ ਨੇ।
ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀਆਂ ਸੰਗਤਾਂ ਦੀਆਂ?
ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸਾਰੀ ਗੱਲ ਕਿ ਵੀ ਦੁੱਖ ਵੀ ਕੱਟਦਾ, ਸੁੱਖ ਵੀ ਦਿੰਦਾ, ਦੁੱਧ ਪੁੱਤ ਵੀ ਦਿੰਦਾ। ਜੋ ਕੁਝ ਵੀ ਮੰਗੋ ਇਹਦੇ ਕੋਲੋਂ, ਸੱਚੀ ਸਰਕਾਰ ਜਿਹੜੀ ਆ ਸਾਹਿਬਾਂ ਦੀ, ਉਹ ਦਿੰਦੀ ਆ। ਸੰਤ ਜਿਹੜੇ ਬੜੇ ਤਗੜੇ ਨੇ, ਸੰਤਾਂ ਦਾ ਬਹੁਤ ਪ੍ਰਭਾਵ ਹੈ। ਇਹਨਾਂ ਸੰਤਾਂ ਦੇ ਨਾਲ ਲੱਗ ਕੇ ਤੇ ਇਨਸਾਨ ਤਰ ਜਾਂਦਾ, ਇਹਦੇ ਵਿੱਚ ਕੋਈ ਘਾਟਾ ਨਹੀਂ ਕਿਸੇ ਚੀਜ਼ ਦਾ। ਜੋ
ਕਦੋਂ ਕਦੋਂ ਦੇ ਜੁੜੇ ਦੇ ਹੋ?
ਅਸੀਂ ਬੜੇ ਚਿਰ ਦੇ ਜੁੜੇ ਦੇ ਹਾਂ, ਅੱਜ ਦੇ ਨਹੀਂ ਜੁੜੇ ਦੇ। ਜਦੋਂ ਦੀ ਸੱਚੀ ਸਰਕਾਰ ਚੱਲੀ ਤੇ ਬੱਚੇ ਉਦੋਂ ਦੇ ਜ- ਉਦੋਂ ਪਹਿਲੇ ਸਰਕਾਰ ਜਿਹੜੀ ਸੀ ਇਹਨਾਂ ਦੇ ਪਿਤਾ ਜੀ, ਮਾਤ ਪਿਤਾ, ਉਹ ਸਰਕਾਰ ਫਿਰ ਇਹਨਾਂ ਨੇ ਜਿਹੜੀ ਮਾਤ ਪਿਤਾ ਦੀ ਸੀ ਨਾ, ਬਾਅਦ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਮਤਲਬ ਕਿ ਲਿਆ ਆ ਇਹ ਕਿਹੜਾ ਚੋਲਾ ਮਹਾਰਾਜ ਨੇ, ਫਿਰ ਇਹ ਕਿਹੜਾ ਚੋਲਾ ਨਹੀਂ ਦੇਂਗੇ ਪਰ ਤੁਸੀਂ ਇਹਨੂੰ ਸਦਾ ਹੀ ਮੰਨਣਾ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਸੰਤਾਂ ਨੂੰ ਕਹਿੰਦੇ ਆਏ ਹੋਈ ਮਹਾਰਾਜ ਹੱਥ ਜੋੜ ਕੇ ਜੋ ਬੇਨਤੀ ਆ, ਸਾਰੀ ਸਰਕਾਰ ਸੰਤ ਜਿੰਨੇ ਨੇ ਸਭ ਮਤਲਬ ਸੰਤਾਂ ਦੀ ਸੰਗਤ ਆਣ ਕੇ ਇੱਥੇ ਆਣ ਕੇ ਮੱਥੇ ਟੇਕਣ, ਗੁਰੂ ਮਹਾਰਾਜ ਮੰਨਣ, ਜੋ ਕੁ ਚਾਹਣ ਉਹੀ ਹੀ ਦੇਣਗੇ।